ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਗਿਆ ਦਿੱਤੀ, ਉਹਨੇ ਆਪਣੇ ਵਿਚਾਰ ਆਰੰਭੇ। ਉਹ ਕਹਿੰਦਾ ਲੋਕ ਤੋਂ ਪਰਲੋਕ ਪਹੁੰਚਣ ਲਈ ਬੰਦੇ ਨੂੰ ਇੱਕ ਸਾਲ ਲੱਗਦਾ। ਸਿੱਖ ਕਿੰਨੇ ਸੁਚੇਤ ਬੈਠੇ ਹੋਣਗੇ। ਸਿੱਖਾਂ 'ਚੋਂ ਇੱਕ ਨੇ ਹੱਥ ਖੜਾ ਕੀਤਾ, ਕਹਿੰਦਾ ਸਾਡੇ ਕੋਲ ਵਕਤ ਨਹੀਂ, ਅਸੀਂ ਇੱਕ ਸਾਲ ਲਈ ਵੇਟ ਕਰ ਸਕੀਏ। ਬੜੇ ਅਦਬ ਨਾਲ, ਕਿੰਨਾ ਪਿਆਰ ਦਾ ਸੰਵਾਦ ਹੋਏਗਾ ਤੁਸੀਂ ਵੇਖੋ, ਉਹਨੇ ਹੱਥ ਖੜਾ ਕੀਤਾ ਵੀ ਅਸੀਂ ਵੇਟ ਨਹੀਂ ਕਰ ਸਕਦੇ, ਅਸੀਂ ਇੱਕ ਸਾਲ ਬਾਅਦ ਥੋੜੀ ਸਵਰਗ ਜਾਵਾਂਗੇ। ਮਰਨ ਤੋਂ ਇੱਕ ਸਾਲ ਬਾਅਦ ਕੋਈ ਸਵਰਗ ਜਾਂਦਾ ਹੁੰਦਾ? ਜਿਹੜਾ ਸਕਾਲਰ ਵਿਆਖਿਆ ਕਰ ਰਿਹਾ ਸੀ ਨਾ, ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਇੱਕ ਮਹੀਨੇ 'ਚ ਪਹੁੰਚਾ ਦਿਆਂਗੇ। ਉਹਨੂੰ ਲੱਗਿਆ ਵੀ ਟਾਲੋ ਗੱਲ ਮੌਕੇ ਤੇ ਵੀ ਉਲਝ ਜਾਣੀ ਹੈ, ਕਿਉਂਕਿ ਉਹਨੂੰ ਵੀ ਪਤਾ ਸੀ ਮੈਂ ਝੂਠ ਬੋਲ ਰਿਹਾ, ਜਾਣਦਾ ਉਹ ਵੀ ਸੀ ਵੀ ਮੈਂ ਗਲਤ ਕਰ ਰਿਹਾ ਗੱਲ। ਉਹ ਕਹਿੰਦਾ ਤੁਹਾਨੂੰ ਇੱਕ ਮਹੀਨੇ 'ਚ ਪਹੁੰਚਾ ਦਿਆਂਗੇ। ਅਜੇ ਉਸ ਉਸ ਸਿੱਖ ਨੇ ਅਗਲਾ ਸਵਾਲ ਕਰਨਾ ਸੀ, ਦੂਸਰੇ ਦੂਸਰੇ ਸਿੱਖ ਨੇ ਹੱਥ ਖੜਾ ਕੀਤਾ, ਕਹਿੰਦੇ ਅਸੀਂ ਇੱਕ ਮਹੀਨਾ ਵੀ ਇੰਤਜ਼ਾਰ ਨਹੀਂ ਕਰ ਸਕਦੇ। ਕਹਿੰਦੇ ਤੁਹਾਨੂੰ ਪੰਦਰਾਂ ਦਿਨਾਂ 'ਚ ਪਹੁੰਚਾ ਦਿਆਂਗੇ। ਤੀਸਰੇ ਸਿੱਖ ਨੇ ਹੱਥ ਖੜਾ ਕੀਤਾ, ਕਹਿੰਦਾ ਅਸੀਂ ਪੰਦਰਾਂ ਦਿਨ ਵੀ ਇੰਤਜ਼ਾਰ ਨਹੀਂ ਕਰ ਸਕਦੇ। ਅਖੀਰ ਬੋਲਣ ਵਾਲੇ ਨੂੰ ਲੱਗਿਆ ਵੀ ਹੁਣ ਕੀ ਕਹੀਏ, ਸਾਲ ਤੋਂ ਪੰਦਰਾਂ ਦਿਨਾਂ ਤੇ ਤੇ ਆ ਗਏ। ਔਰ ਉਹ ਹੱਥ ਜੋੜ ਕੇ ਕਹਿੰਦਾ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਦੱਸ ਦਿਓ ਤੁਹਾਡੀ ਕੀ ਰਾਏ ਹੈ। ਤੇ ਸੰਗਤ ਵਿੱਚ ਬੈਠੇ ਸਿੱਖ ਨੇ ਕਿਹਾ, ਕਹਿੰਦਾ ਸਵਰਗ ਤੇ ਤਾਂ ਜਾਈਏ ਜੇ ਸਵਰਗ ਵਿੱਚ ਰਹਿੰਦੇ ਨਾ ਹੋਈਏ। ਸਵਰਗ ਤੇ ਤਾਂ ਹੀ ਜਾਈਏ ਨਾ ਜੇ ਰਹਿੰਦੇ ਸਵਰਗ ਵਿੱਚ ਨਾ ਹੋਈਏ। ਪੰਡਤ ਜੀ ਤੁਹਾਨੂੰ ਕਿਹਨੇ ਦੱਸਿਆ ਵੀ ਅਸੀਂ ਸਵਰਗ ਜਾਣਾ ਹੈ, ਅਸੀਂ ਤਾਂ ਰਹਿੰਦੇ ਹੀ ਸਵਰਗ ਵਿੱਚ ਹਾਂ। ਸਾਡੇ ਵਾਸਤੇ ਇੱਥੇ ਸਾਰੇ ਹੀ ਰੱਬ ਰੂਪ ਨੇ, ਸਾਰੇ ਹੀ ਰੱਬ ਦੇ ਜੀ ਨੇ, ਅਸੀਂ ਸਾਰਿਆਂ ਨੂੰ ਰੱਬ ਦਾ ਜੀ ਵਾਂਗ ਵੇਖਦੇ ਆ। ਇਸ ਕਰਕੇ ਸਾਨੂੰ ਇਹ ਫਰਕ ਨਹੀਂ ਪੈਂਦਾ ਵੀ ਅਸੀਂ ਕਿਸੇ ਸਵਰਗ ਜਾਣਾ ਹੈ। ਸਾਡੇ ਬਾਬੇ ਦੀ ਬਾਣੀ ਨੇ ਸਾਨੂੰ ਦੱਸਿਆ, ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ, ਉਹੀ ਬੈਕੁੰਠ ਹੈ ਜਿੱਥੇ ਗੁਰੂ ਦੀ ਗੱਲ ਵਸਦੀ ਹੈ, ਤੇ ਨਰਕ ਕੀ ਹੈ ਜਿੱਥੇ ਗੁਰੂ ਦੀ ਗੱਲ ਨਹੀਂ ਵਸਦੀ। ਬਾਬੇ ਨੇ ਕਿਹਾ ਜਿਨ ਹਰ ਹਿਰਦੈ ਨਾਮ ਨ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਉਹ ਅਕਲੋਂ ਸੱਖਣੇ ਲੋਕ ਨੇ, ਉਹਨਾਂ ਦੀ ਮੱਤ ਮਾਰੀ ਗਈ ਹੈ, ਮੱਤ ਤੋਂ ਬਾਂਝ ਲੋਕ ਨੇ ਜਿਹੜੇ ਰੱਬ ਨੂੰ ਭੁੱਲਦੇ ਨੇ। ਅਸੀਂ ਭੁੱਲਦੇ ਹੀ ਨਹੀਂ ਐ, ਇਸ ਕਰਕੇ ਸਾਨੂੰ ਕੋਈ ਵੱਖਰੇ ਤਰ੍ਹਾਂ ਦੇ ਕਰਮ ਕਰਨ ਦੀ ਲੋੜ ਹੀ ਨਹੀਂ ਹੈ। ਤੇ ਬਾਬੇ ਦੀ ਬਾਣੀ ਨੇ ਇਹ ਵਾਕ ਪੜ੍ਹ ਕੇ ਸਿੱਖ ਨੇ ਸੁਣਾਇਆ, ਸਾਡੇ ਬਾਬੇ ਨੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਪੰਡਤ ਜੀ ਕਿਹੜੇ ਨਰਕਾਂ ਦੀ ਗੱਲ ਕਰਦੇ ਹੋ, ਕਿਹੜੇ ਸਵਰਗਾਂ ਦੀ ਗੱਲ ਕਰਦੇ ਹੋ? ਕਵਨ ਨਰਕ ਕਿਆ ਸਵਰਗ ਵਿਚਾਰਾ ਸੰਤਨ ਦੋਊ ਰਾਧੇ। ਅਸੀਂ ਤੇ ਕਦੋਂ ਦਾ ਕਾਂਟਾ ਮਾਰ ਕੇ ਬੈਠੇ ਆ ਉਹਨਾਂ ਚੀਜ਼ਾਂ ਤੇ, ਤੁਸੀਂ ਸਾਨੂੰ ਸਮਝਾਈ ਜਾਂਦੇ ਹੋ ਆਣ ਕੇ ਨਰਕ ਸਵਰਗ। ਤੇ ਤੁਸੀਂ ਸੱਚੀ ਦੱਸੋ, ਸਿੱਖ ਨਹੀਂ ਮੰਨਦੇ ਨਰਕ ਸਵਰਗ? ਸਿੱਖ ਵੀ ਮੰਨਦੇ ਨੇ ਵੀ ਮਰਨ ਤੋਂ ਬਾਅਦ ਬੰਦਾ ਨਰਕ ਸਵਰਗ ਜਾਂਦਾ। ਇੱਥੇ ਘਰ ਨਰਕ ਬਣੇ ਪਏ ਨੇ, ਬੰਦਿਆਂ ਨੇ ਆਪਣੀਆਂ ਆਦਤਾਂ ਕਰਕੇ ਘਰ ਨਰਕ ਬਣਾਏ ਨੇ। ਗੁਰਦੁਆਰਿਆਂ 'ਚ ਆ ਕੇ ਕਰ ਕਰਕੇ ਸੇਵਾ ਸੋਚਦੇ ਨੇ ਵੀ ਕੱਲ ਨੂੰ ਅਸੀਂ ਸਵਰਗਾਂ ਚਲੇ ਜਾਂਗੇ। ਮਿੱਤਰੋ, ਐ ਨਹੀਂ ਜਾਇਆ ਜਾਣਾ ਸਵਰਗ।
ਜੇ ਤੇਰੇ ਕਰਕੇ ਘਰ ਨਰਕ ਬਣਿਆ, ਤੇਰੇ ਕਰਕੇ ਕੋਈ ਜੀ ਘਰ ਵਿੱਚ ਤੜਫ ਰਿਹਾ, ਤੂੰ ਇੱਥੇ ਵੀ ਨਰਕ ਵਿੱਚ ਹੈ, ਤੂੰ ਕੱਲ ਨੂੰ ਵੀ ਨਰਕ ਵਿੱਚ ਹੀ ਰਹਿਣਾ। ਸਵਰਗ ਬਣਾਉਣਾ ਤੇ ਇੱਥੇ ਬਣਾ, ਜਿੱਥੇ ਗੁਰੂ ਦੀ ਗੱਲ ਆਣ ਵਸੇਗੀ ਉਹ ਸਵਰਗ ਬਣ ਜਾਏਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ ਘਰ ਦੇ ਸਾਰੇ ਜੀ ਘਰ ਨੂੰ ਸਵਰਗ ਬਣਾਉਣ ਤੇ ਬਣ ਨਹੀਂ ਜਾਂਦਾ ਘਰ ਸਵਰਗ ਸਾਡਾ। ਪਰ ਕੋਈ ਘਰ ਸਵਰਗ, ਕਿਉਂਕਿ ਇਹ ਇਹ ਤਾਂ ਗੱਲ ਹੀ ਨਹੀਂ ਚੱਲ ਰਹੀ ਵੀ ਘਰ ਸਵਰਗ ਬਣਾਉਣਾ। ਗੱਲ ਤਾਂ ਇਹ ਚੱਲ ਰਹੀ ਹੈ ਵੀ ਜਦੋਂ ਮਰ ਕੇ ਜਾਵਾਂਗੇ ਫਿਰ ਸਾਡੇ ਤੋਂ ਬਾਅਦ, ਇਸੇ ਲਈ ਜਿੰਨਾ ਧਰਮ ਕਰਮ ਨਿਭਦਾ, ਅਸੀਂ ਮਰਨ ਤੋਂ ਬਾਅਦ ਬੰਦੇ ਦੇ ਕਹੀ ਜਾਂਦੇ ਆ ਵੀ ਸੱਚੇ ਪਾਤਸ਼ਾਹ ਜੀ ਪੜ੍ਹੀ ਸੁਣੀ ਬਾਣੀ ਦਾ ਭਾਵ ਵਿਛੜੀ ਹੋਈ ਆਤਮਾ ਨੂੰ ਪਹੁੰਚਾ ਦਿਓ, ਕਿਉਂਕਿ ਸਾਨੂੰ ਮਹਾਰਾਜ ਅਜੇ ਅਕਲ ਨਾ ਦਿਓ, ਅਸੀਂ ਤੇ ਨਰਕ ਬਣਾਉਣਾ ਹੈ ਦੁਨੀਆ ਨੂੰ ਅਜੇ।